ਤਾਂ ਪੰਜਾਬ ਦੇ ਲੋਕ ਨਿਰਮਾਣ ਮੰਤਰੀ ਹਰਭਜਨ ਸਿੰਘ ਈਟੀਓ ਨੇ ਜੰਡਿਆਲਾ ਗੁਰੂ ਹਲਕੇ ਵਿੱਚ ਜੰਡਿਆਲਾ ਗੁਰੂ ਵਾਸੀਆਂ ਨੂੰ ਵੱਡਾ ਤੋਹਫ਼ਾ ਦਿੰਦੇ ਹੋਏ ਚਾਰ ਪੁਲਾਂ ਦੀ ਮੁੜ ਉਸਾਰੀ ਦੇ ਕੰਮਾਂ ਦਾ ਨੀਂਹ ਪੱਥਰ ਰੱਖਿਆ ਹੈ। ਇਹਨਾਂ ਪੁਲਾਂ ਉੱਤੇ ਕਰੀਬ 15 ਕਰੋੜ ਰੁਪਏ ਖਰਚ ਆਉਣ ਦਾ ਅਨੁਮਾਨ ਲਗਾਇਆ ਗਿਆ ਹੈ। ਸੋ ਦੱਸ ਦਈਏ, ਇਹਨਾਂ ਪੁਲਾਂ ਦੀ ਮੁੜ ਉਸਾਰੀ ਦੇ ਨਾਲ ਲੋਕਾਂ ਨੂੰ ਸਿੱਧਾ ਫਾਇਦਾ ਹੋਵੇਗਾ ਤੇ ਲੋਕਾਂ ਨੂੰ ਇੱਕ ਥਾਂ ਤੇ ਦੂਜੀ ਥਾਂ ਤੇ ਜਾਣ ਦੇ ਲਈ ਛੋਟੇ ਰੂਟ ਮਿਲਣਗੇ, ਜਿਸ ਦੇ ਨਾਲ ਉਹਨਾਂ ਦੇ ਸਮੇਂ ਅਤੇ ਪੈਸੇ ਦੋਹਾਂ ਦੀ ਬਚਤ ਹੋਵੇਗੀ। ਤਾਂ ਲੋਕ ਨਿਰਮਾਣ ਮੰਤਰੀ ਨੇ ਦੱਸਿਆ ਕਿ 291.77 ਲੱਖ ਰੁਪਏ ਦੀ ਲਾਗਤ ਦੇ ਨਾਲ ਮਹਿਤੇ ਦੀ ਸੜਕ ਚੌੜੀ ਹੋਣ ਕਰਕੇ ਸੜਕ ਉੱਤੇ ਪੈਂਦੇ ਖਿਲਚੀਆਂ ਨਾਲ ਮੁੜ ਉਸਾਰੀ ਕੀਤੀ ਜਾਵੇਗੀ।
NHAI ਨੇ ਆਪਣੀ ਨਵਾਂ ਬਾਈਪਾਸ ਜਿਹੜਾ ਆ ਉਹ ਬਣਾਇਆ ਔਰ ਇਹ ਸਾਡੇ ਕੁਝ ਪਿੰਡ ਸੀਗੇ, ਇਹ ਲੈਫਟ ਆਊਟ ਪੋਰਸ਼ਨ ਦੇ ਵਿੱਚ ਆ ਗਏ, ਕਿਉਂਕਿ ਇਹਨਾਂ ਤੇ ਵੀ ਲੋੜ ਸੀਗੀ ਇਹਨਾਂ ਨੂੰ ਵੀ ਚੌੜਾ ਕਰਨ ਦੀ। ਸੋ ਅਸੀਂ ਸੜਕਾਂ ਤੇ ਚੌੜੀਆਂ ਕਰਨ ਦਾ ਪ੍ਰੋਜੈਕਟ ਪਹਿਲਾਂ ਹੀ ਪਾਸ ਕਰ ਚੁੱਕੇ ਸੀਗੇ, ਪਰ ਇਹਦੇ ਤੇ ਚਾਰ ਜਿਹੜੇ ਆ ਉਹ ਨਵੇਂ ਪੁਲ ਪੈਂਦੇ ਸੀਗੇ। ਸੋ ਪੁਲਾਂ ਨੂੰ ਚੌੜਾ ਕਰਨਾ ਜਿਹੜਾ ਆ ਉਹ ਵੀ ਨਾਲ ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਸੜਕਾਂ ਚੌੜੀਆਂ ਹੁੰਦੀਆਂ ਨੇ, ਨਾਲ ਪੁਲ ਵੀ ਜਿਹੜੇ ਨੇ ਉਨੇ ਹੀ ਚੌੜੇ ਹੋਣੇ ਚਾਹੀਦੇ ਨੇ। ਸੋ ਅਸੀਂ ਚਾਰ ਪੁਲ ਜਿਹੜੇ ਨੇ, ਇਹ ਜਿੱਥੇ ਆਪਾਂ ਖੜੇ ਆ ਗੱਗੜਭਾਣਾ ਪਿੰਡ ਦੇ ਵਿੱਚ, ਇੱਕ ਮਹਿਤੇ, ਇੱਕ ਤਰਦਿਓਂ ਦੇ ਵਿੱਚ ਔਰ ਇੱਕ ਨਵਾਂ ਪਿੰਡ ਦੇ ਵਿੱਚ, ਚਾਰ ਅਸੀਂ ਨਵੇਂ ਪੁਲ ਜਿਹੜੇ ਨੇ ਉਹਨਾਂ ਦੀ ਉਸਾਰੀ ਦਾ ਕੰਮ ਅੱਜ ਸ਼ੁਰੂ ਕੀਤਾ ਔਰ ਲਗਭਗ 12 ਕੁ ਮਹੀਨੇ ਦੇ ਵਿੱਚ ਅਸੀਂ ਇਹ ਸਾਰਾ ਕੰਮ ਜਿਹੜਾ ਕੰਪਲੀਟ ਕਰ ਲਾਂਗੇ, ਜਿਹਦੇ ਨਾਲ ਆਵਾਜਾਈ ਜਿਹੜੀ ਆ ਉਹ ਇਹਨਾਂ ਰੋਡਸ ਦੇ ਉੱਤੇ ਪੂਰੀ ਤਰ੍ਹਾਂ ਸਮੂਥ ਹੋ ਜਾਊਗੀ। ਔਰ 13 ਕਰੋੜ 72 ਲੱਖ ਰੁਪਇਆ ਇਹਨਾਂ ਚੌਂ ਪੁਲਾਂ ਵਾਸਤੇ ਜਿਹੜਾ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ, ਉਹਨਾਂ ਨੇ ਜੰਡਿਆਲਾ ਗੁਰੂ ਹਲਕੇ ਵਾਸਤੇ ਜਿਹੜਾ ਉਹ ਮਨਜ਼ੂਰ ਕੀਤਾ। ਸੋ ਅਸੀਂ ਬਹੁਤ ਜਲਦ ਕੁਆਲਿਟੀ ਵਾਲੇ ਇਹ ਪੁਲ ਜਿਹੜੇ ਆ ਉਹ ਬਣਾਵਾਂਗੇ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਦੋਂ ਤੋਂ ਵੀ ਕਿਤੇ ਦੇਸ਼ ਆਜ਼ਾਦ ਹੋਇਆ, ਇਹ ਉਹ ਪੁਲ ਨੇ ਜਿਨ੍ਹਾਂ ਨੂੰ ਕਦੀ ਵੀ ਅੱਜ ਤੱਕ ਚੌੜਾ ਗੱਲ ਕਰਨ ਦੀ ਗੱਲ ਜਿਹੜੀ ਆ ਉਹ ਨਹੀਂ ਕੀਤੀ ਗਈ ਔਰ ਟ੍ਰੈਫਿਕ ਜਿਹੜੀ ਆ ਉਹ ਕਈ ਗੁਣਾ ਉਦੋਂ ਦੀ ਜਿਹੜੀ ਆ ਉਹ ਵੱਧ ਗਈ ਆ। ਸੋ ਮੇਰੇ ਵੱਲੋਂ ਇਲਾਕੇ ਦੇ, ਇਸ ਪੂਰੇ ਇਲਾਕੇ ਦੇ ਇਹਨਾਂ ਪਿੰਡਾਂ ਦੇ ਨਿਵਾਸੀਆਂ ਨੂੰ ਮੇਰੇ ਵੱਲੋਂ ਮੁਬਾਰਕਬਾਦ, ਜਿਨ੍ਹਾਂ ਨੇ ਬਹੁਤ ਹਮੇਸ਼ਾ ਸਾਥ ਦਿੱਤਾ ਆ ਔਰ ਪੂਰੀ ਤਰ੍ਹਾਂ ਨਾਲ ਨਾਲ ਚੱਲ ਕੇ ਜਿਹੜੇ ਵੀ ਪਿੰਡਾਂ ਦੇ ਕੰਮ ਨੇ ਬੜੀ ਸਪੀਡ ਦੇ ਨਾਲ ਇਹ ਸਾਰੇ ਮੇਰੇ ਸਰਪੰਚ ਸਾਹਿਬਾਨ, ਪੰਚ ਸਾਹਿਬਾਨ ਜਿਹੜੇ ਨੇ ਉਹ ਕਰਵਾ ਰਹੇ ਨੇ। ਸੋ ਇਹ ਜਿਹੜਾ ਕੰਮ ਆ ਇਹ ਅਸੀਂ ਬਹੁਤ ਜਲਦ ਜਿਹੜਾ ਉਹ ਕੰਪਲੀਟ ਕਰਕੇ ਲੋਕਾਂ ਦੇ ਸਪੁਰਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ।
ਬੋਲੇ।